ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Anakh Punjab T V ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਲੈ ਕੇ ਹਾਜ਼ਰ ਹਾਂ ਦਿਨ ਭਰ ਦੀਆਂ ਖਾਸ ਖਬਰਾਂ ਤੇ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਵੱਡੀ ਖਬਰ ਤੇ।
ਪਾਵਨ ਸਰੂਪਾਂ ਨਾਲ ਜੁੜੇ ਮਾਮਲੇ ਦੀ ਜਾਂਚ ਲਈ ਬਣੀ ਐਸਆਈਟੀ ਬਾਰੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਜਾਂਚ ਟੀਮ ਵਿੱਚ ਸਿਰਫ਼ ਅੰਮ੍ਰਿਤਧਾਰੀ ਅਤੇ ਸਿੱਖ ਮਰਿਆਦਾ ਦੀ ਪੂਰੀ ਸਮਝ ਵਾਲੇ ਅਧਿਕਾਰੀ ਹੀ ਸ਼ਾਮਲ ਹੋਣ। ਉਹਨਾਂ ਜ਼ੋਰ ਦਿੱਤਾ ਕਿ ਜਾਂਚ ਦੌਰਾਨ ਸਿੱਖ ਮਰਿਆਦਾ ਦਾ ਪੂਰਾ ਪਾਲਣ ਕੀਤਾ ਜਾਵੇ। ਨਾਲ ਹੀ ਜਥੇਦਾਰ ਨੇ ਸੰਗਤ ਨੂੰ ਅਪੀਲ ਕੀਤੀ ਕਿ ਹੋਲਾ ਮਹੱਲਾ ਗੁਰੂ ਸਾਹਿਬਾਨ ਦੀ ਰਵਾਇਤ ਅਨੁਸਾਰ ਹੀ ਮਨਾਇਆ ਜਾਵੇ। ਉਹਨਾਂ ਸਪਸ਼ਟ ਕੀਤਾ ਕਿ ਹੋਲਾ ਮਹੱਲਾ ਨੂੰ ਹੋਲੀ ਵਿੱਚ ਨਾ ਬਦਲਿਆ ਜਾਵੇ ਅਤੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਰੰਗ ਲਿਆਉਣ, ਸੁੱਟਣ ਜਾਂ ਵੇਚਣ 'ਤੇ ਪੂਰੀ ਪਾਬੰਦੀ ਰਹੇਗੀ। ਉਲੰਘਣਾ ਕਰਨ ਵਾਲਿਆਂ ਖਿਲਾਫ਼ ਸਖ਼ਤ ਕਾਰਵਾਈ ਹੋਵੇਗੀ। ਪੰਜਾਬ ਦੀ ਸਿਆਸਤ ਵਿੱਚ ਅੱਜ ਵੱਡਾ ਧਮਾਕਾ ਹੋਇਆ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਭਾਜਪਾ ਆਗੂ ਸੁਨੀਲ ਜਾਖੜ ਨੂੰ ਘੇਰਦਿਆਂ ਭਾਰਤ-ਅਮਰੀਕਾ ਟਰੇਡ ਡੀਲ 'ਤੇ ਵੱਡੇ ਸਵਾਲ ਖੜ੍ਹੇ ਕੀਤੇ ਹਨ। ਧਾਲੀਵਾਲ ਨੇ ਦੋਸ਼ ਲਾਇਆ ਹੈ ਕਿ ਜਾਖੜ ਸਾਹਿਬ ਮੋਦੀ ਸਰਕਾਰ ਦੀਆਂ ਜਿੰਨੀਆਂ ਕੋਸ਼ਿਸ਼ਾਂ ਦੀ ਤਾਰੀਫ਼ ਕਰਦੇ ਹਨ, ਉਹ ਅਸਲ ਵਿੱਚ ਪੰਜਾਬ ਦੇ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਨ ਦੇ ਬਰਾਬਰ ਹੈ।
ਮੈਂ ਹੁਣੇ ਹੀ, ਤੁਸੀਂ ਵੀ ਸਾਰਿਆਂ ਨੇ ਸੁਨੀਲ ਜਾਖੜ ਜੀ ਜਿਹੜੇ ਬੀਜੇਪੀ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਸੁਣੀ ਹੈ, ਮੈਂ ਵੀ ਉਹਨੂੰ ਸੁਣਿਆ। ਉਦੋਂ ਪ੍ਰੈਸ ਕਾਨਫਰੰਸ ਉਹਨਾਂ ਨੇ ਜਿਹੜੀ ਭਾਰਤ ਅਮਰੀਕਾ ਟ੍ਰੇਡ ਡੀਲ ਹੋ ਰਹੀ ਆ, ਉਹਦੇ ਬਾਰੇ 'ਚ ਉਹਨਾਂ ਨੇ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਉਹ ਬੜੇ ਖੁਸ਼ ਨੇ, ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ ਔਰ ਇਹ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਹੈ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਔਰ ਉਹਨਾਂ ਨੇ ਇੱਕ ਸ਼ਬਦ ਹੋਰ ਕਿਹਾ ਲਾਸਟ ਵਿੱਚ ਕਿ ਆਮ ਆਦਮੀ ਪਾਰਟੀ ਚੁੱਪ ਹੈ। ਅਸੀਂ ਚੁੱਪ ਨਹੀਂ ਹੈ ਜਾਖੜ ਸਾਹਿਬ, ਅਸੀਂ ਪਿਛਲੇ ਦਸ ਦਿਨ ਤੋਂ ਲਗਾਤਾਰ ਇਹਦਾ ਵਿਰੋਧ ਕਰ ਰਹੇ ਹਾਂ। ਤੁਹਾਡੇ ਮੰਤਰੀ ਤੇ ਤੁਸੀਂ ਅੱਜ ਬੋਲੇ ਹੋ, ਅਸੀਂ ਤਾਂ ਉਸ ਦਿਨ ਦਾ ਵਿਰੋਧ ਕਰ ਰਹੇ ਹਾਂ ਜਦੋਂ ਦਾ ਟਰੰਪ ਬਾਰ-ਬਾਰ ਟਵੀਟ ਕਰਕੇ ਇਹਦੇ ਬਾਰੇ ਜਾਣਕਾਰੀ ਦੇ ਰਿਹਾ। ਤੁਸੀਂ ਤਾਂ ਜਾਣਕਾਰੀ ਦਿੱਤੀ ਨਹੀਂ, ਤੁਹਾਡਾ ਪ੍ਰਧਾਨ ਮੰਤਰੀ ਤੇ ਲੋਕ ਸਭਾ ਰਾਜ ਸਭਾ ਦੇ ਵਿੱਚ ਬੋਲ ਨਹੀਂ ਸਕਿਆ, ਪਰ ਟਰੰਪ ਨੇ ਜਿਹੜੀ ਜਾਣਕਾਰੀ ਦਿੱਤੀ ਉਹਦੇ ਆਧਾਰ ਦੇ ਉੱਤੇ ਟਰੰਪ ਨੇ ਆਪਣੇ ਟਵੀਟਾਂ ਦੇ ਵਿੱਚ ਬਾਰ-ਬਾਰ ਐਗਰੀਕਲਚਰ ਸ਼ਬਦ ਜਿਹੜਾ ਯੂਜ਼ ਕੀਤਾ, ਐਗਰੀਕਲਚਰ ਪ੍ਰੋਡਕਟ ਯੂਜ਼ ਕੀਤਾ। ਸਾਨੂੰ ਉਹਦੀ ਚਿੰਤਾ, ਅਸੀਂ ਉਹਦੀ ਚਿੰਤਾ ਜਿਹੜੀ ਹੈ ਉਹ ਮਤਲਬ ਜਿਹੜੀ ਜ਼ਾਹਰ ਕਰਦੇ ਹਾਂ ਕਿ ਇਹ ਜਿਹੜੀ ਡੀਲ ਹੈ ਇਹ ਭਾਰਤ ਦੇ ਗਰੀਬ ਕਿਸਾਨਾਂ ਦੇ ਖਿਲਾਫ ਹੈ। ਜਿਹੜੀਆਂ ਚੀਜ਼ਾਂ ਇਸ ਦੇਸ਼ ਦੇ ਵਿੱਚ ਪੈਦਾ ਹੁੰਦੀਆਂ, ਉਹਨਾਂ ਦੀ ਉਹਨਾਂ ਚੀਜ਼ਾਂ ਦੀ ਆਪਾਂ ਅਮਰੀਕਾ ਨੂੰ ਕਿਉਂ ਖੁੱਲ੍ਹ ਦੇ ਰਹੇ ਹਾਂ, ਅਮਰੀਕਾ ਨੂੰ ਕਿਉਂ ਆਪਾਂ ਖੁੱਲ੍ਹਾ ਬਾਜ਼ਾਰ ਦੇ ਰਹੇ ਹਾਂ, ਕੋਈ ਚੀਜ਼ਾਂ ਉਹ ਇੱਥੇ ਲਿਆ ਕੇ ਵੇਚਣ। ਸਰ, ਜਿਹੜਾ ਬਹੁਤ ਸਾਰੀਆਂ ਚੀਜ਼ਾਂ ਐਗਰੀਕਲਚਰ ਨਾਲ ਸੰਬੰਧਿਤ ਨੇ, ਪਰ ਮੈਂ ਇੱਕ ਚੀਜ਼ ਜਿਹੜੀ ਤੁਹਾਨੂੰ ਕਹਿਣੀ ਚਾਹੁੰਦਾ ਕਿ ਜਿਹੜੀ ਲਾਲ ਜਵਾਰ ਪੂਰੇ ਵਰਲਡ ਦੇ ਵਿੱਚੋਂ ਪਝੱਤਰ ਪਰਸੈਂਟ ਇਕੱਲੇ ਅਮਰੀਕਾ ਦੇ ਵਿੱਚ ਪੈਦਾ ਹੁੰਦੀ ਹੈ, ਔਰ ਇੰਡੀਆ ਦੇ ਵਿੱਚ ਉਹ ਸਿਰਫ ਥੋੜ੍ਹੀ ਜਿਹੀ ਮਹਾਰਾਸ਼ਟਰ ਦੇ ਵਿੱਚ ਪੈਦਾ ਹੁੰਦੀ ਹੈ। ਮਹਾਰਾਸ਼ਟਰ ਦੇ ਵਿੱਚ ਜਿੱਥੇ ਔੜ ਲੱਗਦੀ ਹੈ, ਪਾਣੀ ਨਹੀਂ ਹੈ, ਉੱਥੋਂ ਦਾ ਗਰੀਬ ਕਿਸਾਨ ਉਹਨੂੰ ਪੈਦਾ ਕਰਦਾ। ਆਪਾਂ ਉਹਨਾਂ ਗਰੀਬ ਕਿਸਾਨਾਂ ਨੂੰ ਤੇ ਰੇਟ ਨਹੀਂ ਦੇ ਰਹੇ, ਉਹਨਾਂ ਗਰੀਬ ਕਿਸਾਨਾਂ ਨੂੰ ਤੇ ਇਸ ਲਾਲ ਜਵਾਰ ਦੇ ਉੱਤੇ ਕੋਈ ਐਮ ਐਸ ਪੀ ਨਹੀਂ ਦੇ ਰਹੇ, ਪਰ ਆਪਾਂ ਅਮਰੀਕਾ ਵਾਲੇ ਕਿਸਾਨਾਂ ਨੂੰ ਉਹਨਾਂ ਦਾ ਵਾਧੂ ਮਾਲ ਜਿਹੜਾ ਉਹ ਇਹ ਦੇਸ਼ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ।
ਵਰਕਸ਼ਾਪ ਚੌਂਕ ਦੇ ਨੇੜੇ ਸਥਿਤ ਗਾਂਧੀ ਕੈਂਪ ਵਿੱਚ ਦੇਰ ਰਾਤ ਇੱਕ ਤੇਜ਼ ਰਫ਼ਤਾਰ ਟਰਾਂਸਪੋਰਟ ਗੱਡੀ ਨੇ ਟਰੱਕ ਨੂੰ ਟੱਕਰ ਮਾਰ ਦਿੱਤੀ। ਟੱਕਰ ਦੌਰਾਨ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਡਰਾਈਵਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਜ਼ਖਮੀ ਡਰਾਈਵਰ ਨੂੰ ਗੱਡੀ ਵਿੱਚੋਂ ਬਾਹਰ ਕੱਢ ਕੇ ਇਲਾਜ ਲਈ ਨਜ਼ਦੀਕੀ ਡਾਕਟਰ ਕੋਲ ਪਹੁੰਚਾਇਆ। ਲੋਕਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਗੱਡੀ ਚਾਲਕ ਸ਼ਰਾਬ ਦੇ ਨਸ਼ੇ ਵਿੱਚ ਸੀ ਅਤੇ ਵਾਹਨ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਹਨ। ਟਰੱਕ ਚਾਲਕ ਗੁਰਮੀਤ ਸਿੰਘ ਨੇ ਦੱਸਿਆ ਕਿ ਉਹ ਮੰਡੀ ਜਾ ਰਿਹਾ ਸੀ ਅਤੇ ਰਸਤਾ ਉਖੜਿਆ ਹੋਣ ਕਾਰਨ ਟਰੱਕ ਨੂੰ ਮੋੜ ਰਿਹਾ ਸੀ। ਇਸੇ ਦੌਰਾਨ ਪਿੱਛੋਂ ਆਈ ਤੇਜ਼ ਰਫ਼ਤਾਰ ਛੋਟਾ ਹਾਥੀ ਗੱਡੀ ਨੇ ਟਰੱਕ ਵਿੱਚ ਟੱਕਰ ਮਾਰ ਦਿੱਤੀ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੂਚਨਾ ਮਿਲਣ ਤੇ ਥਾਣਾ ਦੋ ਦੀ ਪੀਸੀਆਰ ਟੀਮ ਮੌਕੇ ਤੇ ਪਹੁੰਚੀ। ਜਾਂਚ ਅਧਿਕਾਰੀ ਏਐਸਆਈ ਜਸਵੀਰ ਸਿੰਘ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਅੱਗੇ ਦੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਆਪਣਾ ਸਰ, ਕਿੱਧਰੋਂ ਆ ਰਹੇ ਸੀਗੇ ਤੁਸੀਂ?
ਗੁਰਮੇਜ ਸਿੰਘ। ਮੈਂ ਸਰ ਜੀ ਇਧਰੋਂ ਆਉਂਦਿਆ ਵਾ, ਇਹ ਗੁਜਰਾਤ ਤੋਂ ਆਉਂਦਿਆ। ਮੈਂ ਮੈਂ ਗੱਡੀ ਮੰਡੀ 'ਚ ਵਾੜਨੀ ਸੀ, ਮੰਡੀ ਰਾਹ ਬੰਦ ਕੀਤਾ ਇਹਨਾਂ ਤੇ ਮੈਂ ਗੱਡੀ, ਹਾਂ, ਮੈਂ ਗੱਡੀ ਘੁਮਾਉਣ ਇੱਥੇ ਘੁਮਾਉਣ ਲੱਗ ਪਿਆ, ਗੱਡੀ ਮੇਰੀ ਸਾਰੀ ਗਾਂਹ ਚਲ ਗਈ ਆ।
ਅੱਛਾ ਜੀ। ਹਾਂਜੀ, ਸੜਕ ਟੁੱਟੀ ਪਈ ਉਧਰੋਂ। ਅੱਛਾ ਜੀ। ਇੱਧਰ ਇੱਧਰ ਦੇਖੋ। ਹਾਂਜੀ।
ਗੱਡੀ ਮੇਰੀ ਜਾਂ ਗਾਂਹ ਚਲ ਗਈ ਆ, ਨੁੱਕਰ ਦੇ ਪਿੱਛੇ ਲੈ ਕੇ ਨੇ ਮਾਰੀ ਗੱਡੀ।
ਅੱਛਾ ਜੀ। ਇਹ ਡਰਿੰਕ ਵਗੈਰਾ ਕੀਤੀ ਪਈ ਇਹਨੇ?
ਹਾਂਜੀ, ਡਰਿੰਕ ਪੀਤੀ, ਸਾਰੇ ਆਖਣ ਨੇ ਡਰਿੰਕ ਪੀਤੀ ਇਹਨੇ।
ਸ਼ਰਾਬ ਪੀਤੀ ਵੀ, ਰੱਜਿਆ ਪਿਆ ਇਹ ਛੋਟੇ ਹਾਥੀ ਵਾਲਾ।
ਹਾਂਜੀ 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 ਵਿੱਚ ਬੋਤਲ ਮਿਲੀ ਵਿੱਚ ਇਹਦੇ।
ਅੱਛਾ ਜੀ।
ਹਾਂਜੀ।
ਕੋਈ ਨੁਕਸਾਨ ਉਹਦਾ ਜਾਨੀ ਨੁਕਸਾਨ ਤੇ ਨਹੀਂ ਨਾ ਹੋਇਆ? ਬਚਾ ਹੀ ਇਹਦਾ।
ਨਹੀਂ, ਜਾਣੀ ਖਾਣੀ ਭਾਜੀ ਕੋਈ ਆਇਆ। ਹੁਣ ਪੁਲਿਸ ਵਾਲੇ ਮੈਨੂੰ ਆਖਣ ਦੇ ਗੱਡੀ ਥਾਣੇ ਕਰਨੀ।
ਅੱਛਾ ਜੀ।
ਹਾਂਜੀ।
ਤੁਸੀਂ ਆਪਣੇ ਓਨਰ ਨੂੰ ਫੋਨ ਕੀਤਾ, ਮਾਲਕਾਂ ਮੁਲਕਾਂ ਨੂੰ?
ਮੈਂ ਕੀਤਾ ਟਰਾਂਸਪੋਰਟ ਸਾਡੀ ਮੰਡੀ 'ਚ ਪੰਜਾਬ ਗੁਜਰਾਤ, ਮੈਂ ਕਿਹਾ ਉੱਥੇ ਆ, ਮੈਂ ਆਖਿਆ ਉਹਨੂੰ।
ਅੱਛਾ ਜੀ। ਠੀਕ।
ਹਾਂਜੀ।
ਜਸਵੀਰ ਸਿੰਘ ਜੀ।
ਕਿਹੜੇ ਥਾਣੇ ਤੋਂ?
ਦੋ ਨੰਬਰ ਪੀਸੀਆਰ।
ਸਰ, ਕੀ ਇਨਫੋਰਮੇਸ਼ਨ ਕੀ ਮਿਲੀ ਤੁਹਾਨੂੰ?
ਇਹਨੂੰ ਮੈਨੂੰ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ ਹੈ ਜੀ ਕੰਟਰੋਲ ਰੂਮ ਤੋਂ ਵੀ ਇੱਥੇ ਐਕਸੀਡੈਂਟ ਹੋਇਆ ਦੋਨਾਂ ਗੱਡੀਆਂ।
ਅੱਛਾ ਜੀ। ਕਿੱਥੇ ਕਰਕੇ ਐਕਸੀਡੈਂਟ ਹੋਇਆ ਸਰ?
ਇਹ ਬੀਐਸਐਫ ਕਲੋਨੀ ਮੋੜ ਤੇ ਹੋਇਆ ਜੀ, ਗਾਂਧੀ ਕੈਂਪ ਵਾਲੇ।
ਕੀ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਜੀ, ਜਾਨੀ ਨੁਕਸਾਨ ਨਹੀਂ, ਸੱਟਾਂ ਲੱਗੀਆਂ ਜੀ।
ਕਿਹਦੇ ਸੱਟਾਂ ਕਿਹਦੇ ਲੱਗੀਆਂ ਸਰ?
ਆਪਣੇ ਛੋਟਾ ਹਾਥੀ ਆ ਥ੍ਰੀ ਵੀਲਰ ਵਾਲੇ ਦਾ, ਛੋਟੇ ਹਾਥੀ ਵਾਲੇ।
ਸਰ, ਦੱਸਿਆ ਜਾ ਰਿਹਾ ਕਿ ਛੋਟੇ ਹਾਥੀ ਵਾਲੇ ਨੇ ਡਰਿੰਕ ਵਗੈਰਾ ਕੀਤੀ ਹੋਈ ਕਾਫੀ।
ਉਹ ਕੋਈ ਨਹੀਂ, ਬਾਅਦ ਚ ਉਹ ਤਾਂ ਤਫਤੀਸ਼ ਕਰਾਂਗੇ, ਥਾਣੇ ਲੈ ਕੇ ਜਾਵਾਂਗੇ ਗੱਡੀਆਂ, ਫਿਰ ਦੇਖਾਂਗੇ ਇਹਨਾਂ ਨੂੰ।
ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਹਾਂ, ਕਾਰਵਾਈ ਕੀਤੀ ਜਾਏ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਹੈਗਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਚਾਇਆ ਜੀ।
ਅਜਨਾਲਾ ਵਿੱਚ ਤੜਕੇ ਹੀ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਰੇਤੇ ਨਾਲ ਭਰੀ ਟਰੈਕਟਰ ਟਰਾਲੀ ਅਤੇ ਇੱਕ ਕਾਰ ਸਵਾਰ ਦੀ ਭਿਆਨਕ ਟੱਕਰ ਹੋ ਗਈ। ਹਾਦਸੇ ਵਿੱਚ ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ, ਜਦਕਿ ਟਰਾਲੀ ਚਾਲਕ ਮੌਕੇ ਤੋਂ ਟਰਾਲੀ ਸਮੇਤ ਫਰਾਰ ਹੋ ਗਿਆ। ਕਾਰ ਸਵਾਰ ਲੋਕ ਬਾਲ-ਬਾਲ ਬਚ ਗਏ, ਸਿਰਫ ਡਰਾਈਵਰ ਨੂੰ ਮਾਮੂਲੀ ਸੱਟਾਂ ਆਈਆਂ ਹਨ। ਮਿਲੀ ਜਾਣਕਾਰੀ ਮੁਤਾਬਕ ਕਾਰ ਸਵਾਰ ਆਪਣੇ ਬੱਚੇ ਨੂੰ ਦਵਾਈਆਂ ਦਵਾ ਕੇ ਹਸਪਤਾਲ ਤੋਂ ਵਾਪਸ ਆ ਰਹੇ ਸਨ। ਹਾਦਸੇ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵਾਹਨ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ।
ਮੇਰਾ ਨਾਮ ਰੁਪਿੰਦਰਜੀਤ ਸਿੰਘ ਹੈ।
ਮੇਰਾ ਬੇਟਾ ਜੈਦੀਪ ਸਿੰਘ ਤੇ ਨਿਸ਼ਾਨ ਸਿੰਘ ਆਪਣੀ ਬੇਟੀ ਨੂੰ ਲੈ ਕੇ ਅੰਮ੍ਰਿਤਸਰੋਂ ਆ ਰਹੇ ਸੀਗੇ। ਉਹ ਦਾਖਲ ਸੀਗੇ ਹਸਪਤਾਲ ਵਿੱਚ। ਇੱਥੋਂ ਰੇਤ ਵਾਲੀ ਟਰਾਲੀ ਜਾ ਰਹੀ, ਉਸ ਦੇ ਨਾਲ ਇਹਦਾ ਐਕਸੀਡੈਂਟ ਹੋਇਆ ਸਵੇਰੇ ਸਵਾ ਚਾਰ ਵਜੇ ਦੀ ਗੱਲ।
ਐਕਸੀਡੈਂਟ ਦਾ ਕਾਰਨ ਕੀ ਹੈ ਕਿ?
ਕੁਝ ਕਿਹਾ ਨਹੀਂ ਜਾ ਸਕਦਾ, ਉਹਨਾਂ ਨੂੰ ਪਤਾ ਹੁਣ ਜਿਹੜੇ ਦਾਖਲ ਹੈ ਹਸਪਤਾਲ ਵਿੱਚ।
ਤੇ ਇਹ ਬਚਾਅ ਹੋਇਆ ਜੀ ਇਹਨਾਂ ਦਾ?
ਬਚਾ, ਹਾਂਜੀ, ਬਚਾ।
ਤੇ ਇਹ ਦੋ ਇਹ ਕਿੰਨੇ ਜਾਣੇ ਸੀ ਵਿੱਚ?
ਇਹ 'ਚ ਹੈਗੇ ਸੀ ਤਿੰਨ ਜਣੇ ਸੀਗੇ, ਬੇਟੀ ਪਾ ਕੇ ਚਾਰ ਜਣੇ ਸੀਗੇ, ਛੋਟੀ ਬੇਟੀ ਡੇਢ ਕੁ ਸਾਲ ਦੀ।
ਤੇ ਤੇ ਡਰਾਈਵਰ ਦਾ ਕਿਸ ਤਰ੍ਹਾਂ ਜੀ?
ਡਰਾਈਵਰ ਠੀਕ, ਗੱਲਾਂ ਬਾਤਾਂ ਕਰਦਾ, ਉਹ ਸਾਡੇ ਵਿੱਚ ਸੱਟ ਹੈਗੀ ਹੈ।
ਠੀਕ। ਹੁਣ ਇਸ ਵੇਲੇ ਕਿੱਥੇ ਜੀ?
ਹਾਂਜੀ, ਉਹ ਅੰਮ੍ਰਿਤਸਰ ਆ ਗੁਰੂ ਨਾਨਕ ਦੇਵ।
ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਅਧੀਨ ਆਉਂਦੇ ਪਿੰਡ ਉਸਮਾ ਵਿੱਚ ਸਥਿਤ ਲਾਅ ਕਾਲਜ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ। ਕਾਲਜ ਵਿੱਚ ਪੜ੍ਹ ਰਹੀ ਲਾਅ ਦੀ ਵਿਦਿਆਰਥਣ ਸੰਦੀਪ ਕੌਰ ਨੂੰ ਇੱਕ ਨੌਜਵਾਨ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਦੋਸ਼ੀ ਨੌਜਵਾਨ ਪ੍ਰਿੰਸ ਰਾਜ ਨੇ ਖੁਦ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਘਟਨਾ ਤੋਂ ਬਾਅਦ ਵਿਦਿਆਰਥਣ ਦੀ ਲਾਸ਼ ਕਲਾਸਰੂਮ ਵਿੱਚ ਹੀ ਪਈ ਰਹੀ, ਜਿਸ ਨਾਲ ਕਾਲਜ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਸੂਚਨਾ ਮਿਲਣ ਤੇ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਹਨ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਮ੍ਰਿਤਕ ਵਿਦਿਆਰਥਣ ਦੇ ਪਰਿਵਾਰ ਵੱਲੋਂ ਇਨਸਾਫ਼ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਹਰ ਪੱਖ ਤੋਂ ਜਾਂਚ ਕਰਕੇ ਮਾਮਲੇ ਦੀ ਪੂਰੀ ਸੱਚਾਈ ਸਾਹਮਣੇ ਲਿਆਂਦੀ ਜਾਵੇਗੀ।
ਸਰ, ਅਸੀਂ ਤੇ ਸਕੂਲ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮਤਲਬ ਬੱਚਿਆਂ ਦੀ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ। ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਟਲ ਲੈ ਕੇ ਆ ਰਿਹਾ ਆਪਣੇ ਕੋਲ, ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਤੂੰ ਕਿੱਥੋਂ ਲੈ ਕੇ ਆ, ਕਿੱਦਾਂ। ਫਿਰ ਕੁੜੀ ਦੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ, ਛੋਟਾ ਜਿਹਾ ਲੜਾਈ ਹੋ ਗਈ, ਉਹਦਾ ਸਿਰ ਫਟ ਗਿਆ, ਬਸ ਇੰਨਾ ਦੱਸਿਆ ਜਾਂਦਾ। ਔਰ ਆ ਕੇ ਚੈੱਕ ਕੀਤਾ ਜਾਂਦਾ, ਜਦ ਪੰਚਾਇਤ ਮੋਹਤਬਾਰਾਂ ਵੱਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਆ। ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ।
ਕਿੰਨੀਆਂ ਗੋਲੀਆਂ ਵੱਜੀਆਂ ਕੁੜੀ ਦੇ?
ਸਰ, ਇਹਦੇ ਬਾਰੇ ਕੋਈ ਕਨਫਰਮ ਨਹੀਂ। ਪਿਸਟਲ ਬਿਲਕੁਲ ਰਿਵਾਲਵਰ ਉਹਦੇ ਲਾਗੇ ਪਿਆ ਹੋਇਆ, ਡੈੱਡ ਬੋਡੀ ਬਿਲਕੁਲ ਖੂਨੋ ਖੂਨ ਤੇ ਲੱਥਪੱਥ ਹੋਈ ਪਈ ਹੈ ਜੀ।
ਕਿੱਥੇ ਵੱਜੀ ਗੋਲੀ?
ਗੋਲੀ ਲੜਕੀ ਦੇ ਬ੍ਰੇਨ 'ਚ ਵੱਜੀ ਹੋਈ ਹੈ ਜੀ।
ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ?
ਕੋਈ ਪੁਲਿਸ ਨੇ ਜਾਣਕਾਰੀ ਨਹੀਂ। ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ, ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ, ਲੜਕੀ ਦੀ ਡੈੱਡ ਬੋਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਨੂੰ। ਹਾਂਜੀ।
ਕੀ ਕਾਰਨ ਕੀ ਲੱਗਦਾ ਵੀ?
ਕਾਰਨ ਸਰ ਕੋਈ ਇਹ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿੱਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ।
ਵੱਡਾ ਸਕੂਲ ਹੋਣ ਕਰਕੇ ਤੁਹਾਨੂੰ ਪੁਲਿਸ ਇਨਸਾਫ ਨਹੀਂ ਦੇ ਰਹੀ?
ਕੋਈ ਵੱਡਾ ਸਕੂਲ ਅ, ਬਿਲਕੁਲ ਜੀ, ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਬਿਠਾ ਲਿੱਤੇ ਆ। ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਕਿ ਮਤਲਬ ਅਸੀਂ ਉਹਨਾਂ ਨੂੰ ਪੁੱਛ ਸਕੀਏ ਕਿ ਤੁਸੀਂ ਇਹ- ਤੁਹਾਡੀ ਕੀ ਸਿਕਿਉਰਿਟੀ ਹੈ, ਤੁਹਾਡਾ ਕੀ ਬਣਦਾ।
ਬੇਟੀ ਦਾ ਨਾਂ ਕੀ ਤੇ ਉਮਰ ਕਿੰਨੀ ਸੀ?
ਬੇਟੀ ਸੰਦੀਪ ਕੌਰ ਆ ਜੀ ਇਹਨਾਂ ਦੀ, ਤੇ ਉਹਦੀ ਉਮਰ ਲਗਭਗ ਕਿੰਨੀ ਆ ਜੀ? ਅਠਾਰਾਂ ਉੱਨੀ ਸਾਲ ਦੇ ਕਰੀਬ, ਅ, ਉੱਨੀ ਦੇ ਸਾਲ ਦੇ ਕਰੀਬ ਉਹਦੀ ਉਮਰ ਆ ਜੀ। ਉਹ ਲਾਅ ਦਾ ਕਰਦੀ ਨੌਸ਼ਹਿਰਾ ਪੰਨੂਆਂ ਦੇ। ਇਹਨਾਂ ਦੇ ਹਸਬੈਂਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਹੈ। ਸੱਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਜੀ, ਬਿਲਕੁਲ ਛੋਟਾ।
ਕਾਲਜ ਕਿਹੜੇ ਪਿੰਡ 'ਚ ਆ?
ਹਾਂਜੀ, ਇਹ ਇਹ ਉਸਮਾ ਕਾਲਜ ਆ ਜੀ।
ਯੂਕੇ ਦੇ ਬਰਮਿੰਘਮ ਤੋਂ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਦਿਬੜਾ ਦੇ ਪਿੰਡ ਦਿਆਲਗੜ੍ਹ ਜੇਜਾਂ ਦਾ ਰਹਿਣ ਵਾਲਾ ਪੰਜਾਬੀ ਨੌਜਵਾਨ ਸਿਮਰਜੀਤ ਸਿੰਘ ਦੀ ਮੌਤ ਹੋ ਗਈ। ਇੱਕ ਮਹੀਨਾ ਪਹਿਲੇ ਹੀ ਉਹ ਛੁੱਟੀ ਕੱਟ ਕੇ ਯੂਕੇ ਵਾਪਸ ਗਿਆ ਸੀ। ਸਿਮਰਜੀਤ ਸਿੰਘ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਮੌਤ ਤੋਂ ਬਾਅਦ ਦਿਬੜਾ ਇਲਾਕੇ ਵਿੱਚ ਸੋਗ ਦੀ ਲਹਿਰ ਹੈ ਅਤੇ ਪਰਿਵਾਰ ਵੱਲੋਂ ਮ੍ਰਿਤਕ ਦੇਹ ਪੰਜਾਬ ਲਿਆਉਣ ਲਈ ਸਰਕਾਰਾਂ ਅੱਗੇ ਗੁਹਾਰ ਲਗਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮੌਤ ਸਾਇਲੈਂਟ ਅਟੈਕ ਕਾਰਨ ਹੋਈ ਹੈ।
ਮੇਰਾ ਨਾਮ ਜੀ ਸਤਵੀਰ ਸਿੰਘ ਜੇਜੀ।
ਸਤਵੀਰ ਜੀ, ਇਹ ਜਿਹੜੇ ਨੌਜਵਾਨ ਦੀ ਅ, ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਜੀ, ਕਿਸ ਤਰ੍ਹਾਂ ਹੋਇਆ ਸਾਰਾ ਘਟਨਾ?
ਇਹ ਜੀ ਨੌਜਵਾਨ ਮੇਰੇ ਪਿੰਡ ਤੋਂ ਦਿਆਲਗੜ੍ਹ ਜੇਜੀਆਂ ਤੋਂ ਮੇਰੇ ਘਰਾਂ ਚੋਂ ਭਤੀਜਾ ਲੱਗਦਾ ਸੀਗਾ ਜੀ, ਤੇ ਦਸ ਕੁ ਸਾਲ ਪਹਿਲਾਂ ਇਹ ਮਤਲਬ ਇੰਗਲੈਂਡ ਗਿਆ ਸੀਗਾ ਬੱਚਾ ਆਪਦੀ ਉੱਚ ਵਿੱਦਿਆ ਲਈ ਤੇ ਆਪਦੇ ਅੱਗੇ ਬੈਸਟ ਫਿਊਚਰ ਲਈ, ਤੇ ਬਹੁਤ ਬ- ਬੇਟੇ ਨੇ ਉੱਥੇ ਸੰਘਰਸ਼ ਕੀਤਾ, ਆਪਦੇ ਆਪ ਨੂੰ ਸਟੇਬਲ ਕੀਤਾ, ਤੇ ਹੁਣ ਪਿੱਛੇ ਜੇ ਬੇਟਾ ਇੱਥੇ ਆਇਆ ਵੀ ਸੀਗਾ, ਮਤਲਬ ਡੇਢ ਮਹੀਨਾ ਲਾ ਕੇ ਗਿਆ ਇੱਥੇ। ਇਹ ਪਰਿਵਾਰ ਸਾਡਾ ਬਿਜ਼ਨਸ ਦਿੜਬੇ 'ਚ ਇਹਨਾਂ ਦਾ ਹੋਣ ਕਰਕੇ ਤੇ ਇਹ ਪਰਿਵਾਰ ਦਿੜਬੇ ਵਿਖੇ ਰਹਿੰਦਾ, ਤੇ ਹੁਣ ਆਪਾਂ ਦਿੜਬੇ ਖੜ੍ਹੇ ਹਾਂ ਹਨਾ। ਤੇ ਇਹ ਬੇਟਾ ਡੇਢ ਕੁ ਮਹੀਨਾ, ਮਤਲਬ ਅਠਾਈ ਜਨਵਰੀ ਨੂੰ ਇਹਨੇ ਵਾਪਸ ਜਾਣਾ ਸੀ, ਪਰ ਉੱਥੋਂ ਮਤਲਬ ਕੰਪਨੀ ਜਿਹੜੀ 'ਚ ਕੰਮ ਕਰਦਾ ਸੀ ਉਹਦੀ ਕਾਲ ਆਉਣ ਕਰਕੇ ਉਹਨਾਂ ਨੇ ਪਹਿਲਾਂ ਕਾਲ ਕਰ ਲਈ ਤੇ ਬਾਰਾਂ ਜਨਵਰੀ ਨੂੰ ਬੇਟਾ ਇੱਥੋਂ ਵਾਪਸ ਗਿਆ ਸੀ।
ਦਿੜਬਾ ਤੋਂ ਵਾਪਸ ਗਏ ਨੇ ਜੀ?
ਹਾਂਜੀ, ਦਿੜਬਾ ਤੋਂ। ਉਰੇ ਡੇਢ ਮਹੀਨਾ ਮਤਲਬ ਦਿਆਲਗੜ੍ਹ ਜੇਜੀਆਂ ਆਪਦੇ ਪਿੰਡ ਵੀ, ਦਿੜਬੇ ਵੀ, ਬਾਕੀ ਜਿੱਥੇ ਵੀ ਕਿਸੇ ਰਿਸ਼ਤੇ ਜਿਵੇਂ ਵੀ ਬੱਚੇ ਮਤਲਬ ਜੋ ਵੀ ਵੋਕੇਸ਼ਨਸ ਹੁੰਦੀਆਂ ਨੇ ਜਿਵੇਂ ਉਹ ਕਰਦੇ ਆ, ਮਤਲਬ ਹਜੂਰ ਸਾਹਿਬ ਵੀ ਮੱਥਾ ਟੇਕ ਕੇ ਆਏ ਬੱਚੇ, ਤੇ ਮਤਲਬ ਬੜਾ ਖੁਸ਼ੀ ਖੁਸ਼ੀ ਅਸੀਂ ਤਾਂ ਸੋਚਦੇ ਸੀ ਇਸ ਵਾਰ ਵੀ ਚਲੋ ਬਹੁਤ ਰਿਸ਼ਤੇ ਜਦੋਂ ਬੱਚੇ ਵਿਆਹੁਣ ਜੋਗੇ ਹੋ ਜਾਂਦੇ ਆ ਜੀ ਤੇ ਸੈੱਟ ਹੋ ਜਾਂਦੇ ਆ, ਸਟੇਬਲ ਹੋ ਜਾਂਦੇ ਆ, ਤੇ ਫਿਰ ਆਪਾਂ ਉਹਨਾਂ ਦੇ ਵਿਆਹ ਕਰਨ ਲਈ ਸੋਚਦੇ ਆ।
ਹੂੰ।
ਪਰਿਵਾਰ ਇਸ ਵਾਰ ਚਲੋ ਬਹੁਤ ਰਿਸ਼ਤੇ ਆਏ ਹੋਏ ਸੀ, ਤੇ ਪਰ ਉਹ ਕਹਿੰਦਾ ਵੀ ਕੋਈ ਨਹੀਂ, ਚਲੋ ਮੈਂ ਹੁਣ ਪੂਰੀ ਤਰ੍ਹਾਂ ਸੈੱਟ ਹੋ ਗਿਆ, ਚਲੋ ਥੋੜ੍ਹਾ ਬਹੁਤਾ ਜਿਹਾ ਹੈਗਾ, ਮੈਂ ਉਹ ਵੀ ਸਾਲ ਛੇ ਮਹੀਨੇ ਵਿੱਚ ਕਰ ਕਰਕੇ ਤੁਸੀਂ ਅਗਲੇ ਸਾਲ ਤੇ ਪਾ ਲਓ। ਤੇ ਕਿੱਥੇ ਤਾਂ ਜੀ ਦੇਖੋ ਵਿਆਹ ਦਾ ਸੋਚਿਆ ਸੀ, ਕਿਤੇ ਇਹੋ ਜਿਹੀ ਨਿਊਜ਼ ਆ ਗਈ। ਤੇ ਹੁਣ ਤੱਕ ਜਿੰਨਾ ਪਤਾ ਲੱਗਿਆ ਵੀ ਉਸ ਦਿਨ ਸੈਟਰਡੇ ਸੀਗਾ ਜੀ। ਸੈਟਰਡੇ ਨੂੰ ਇਹ ਅਕਸਰ ਮਤਲਬ ਰੈਸਟ ਕਰਦਾ ਹੁੰਦਾ ਸੀਗਾ ਜੀ, ਤੇ ਮਤਲਬ ਇਹ ਨਹੀਂ ਸੀਗਾ ਕੋਈ ਜ਼ਿਆਦਾ ਵੀ ਘੁੰਮਣ ਫਿਰਨ ਜਾਂ ਇੱਧਰ ਉੱਧਰ ਜਾਣ ਦੀ ਬਜਾਏ ਰੈਸਟ ਕਰਨਾ ਪਸੰਦ ਕਰਦਾ ਸੀ। ਜਦੋਂ ਔਨਲਾਈਨ ਨਾ ਹੋਇਆ ਬੱਚਾ ਤਾਂ ਪਰਿਵਾਰ ਨੇ ਸੋਚਿਆ ਵੀ ਸ਼ਾਇਦ ਸੌਂ ਗਿਆ ਹੋਣਾ।
ਮੁੱਲਾਂਪੁਰ ਪੁਲਿਸ ਵੱਲੋਂ ਨਾਬਾਲਿਗ ਸਮੇਤ ਦੋ ਭੈਣਾਂ ਨਾਲ ਜਬਰੀ ਸਰੀਰਕ ਸਬੰਧ ਬਣਾਉਣ ਅਤੇ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕਰਨ ਦੀ ਧਮਕੀ ਦੇਣ ਦੇ ਦੋਸ਼ ਹੇਠ ਇੱਕ ਵਿਅਕਤੀ ਖਿਲਾਫ਼ ਮੁਕੱਦਮਾ ਦਰਜ ਕੀਤਾ ਗਿਆ। ਪੁਲਿਸ ਮੁਤਾਬਕ ਦੋਸ਼ੀ ਗਗਨਦੀਪ ਸਿੰਘ ਨੇ ਡਰਾ ਧਮਕਾ ਕੇ ਦੋਵਾਂ ਭੈਣਾਂ ਨਾਲ ਜ਼ੁਲਮ ਕੀਤਾ ਅਤੇ ਵੀਡੀਓ ਵਾਇਰਲ ਕਰਨ ਦੀ ਧਮਕੀ ਦੇ ਕੇ ਮੁੜ ਦਬਾਅ ਬਣਾਉਂਦਾ ਰਿਹਾ।
ਪੀੜਤਾਂ ਦੀ ਸ਼ਿਕਾਇਤ ਦੇ ਆਧਾਰ ਤੇ ਥਾਣਾ ਮੁੱਲਾਂਪੁਰ ਵਿਖੇ ਪੋਸਕੋ ਅਟੈਕ ਅਤੇ ਬੀ ਐਨ ਐਸ ਦੀਆਂ ਧਾਰਾਵਾਂ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਮਾਮਲੇ ਦੀ ਜਾਂਚ ਮਹਿਲਾ ਥਾਣੇਦਾਰ ਅਮਨਦੀਪ ਕੌਰ ਵੱਲੋਂ ਕੀਤੀ ਜਾ ਰਹੀ ਹੈ।
ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਦੋ ਲੜਕੀਆਂ, ਇੱਕ ਮਾਈਨਰ ਹੈ, ਇੱਕ ਮੇਜਰ ਹੈ, ਉਹਨਾਂ ਦੇ ਨਾਲ ਉਹਨਾਂ ਦੇ ਪਿੰਡ ਦੇ ਕਿਸੇ ਜਿਹੜਾ ਲੜਕਾ ਹੈਗਾ, ਉਹਨਾਂ ਦੇ ਨਾਲ ਉਹਨਾਂ ਦੇ ਸੰਬੰਧ ਵਗੈਰਾ ਬਣ ਗਏ। ਉਸ ਤੋਂ ਬਾਅਦ ਦੇ ਵਿੱਚ ਉਹ ਉਹਨਾਂ ਨੂੰ ਧਮਕੀਆਂ ਵਗੈਰਾ ਦੇਣ ਲੱਗ ਗਿਆ ਕਿ ਮੈਂ ਤੁਹਾਡੀ ਜਿਹੜੀ ਵੀਡੀਓ ਆ ਉਹ ਵਾਇਰਲ ਕਰ ਦਿਆਂਗਾ। ਤੇ ਲੜਕੀਆਂ ਨੇ ਆ ਕੇ ਜੋ ਬਿਆਨ ਲਿਖਾਇਆ, ਸਾਡੀ ਲੇਡੀ ਸਬ ਇੰਸਪੈਕਟਰ ਨੇ ਬਿਆਨ ਲਿਖ ਕੇ ਅਸੀਂ ਜਿਹੜਾ ਹੈਗਾ ਇੱਕ ਵਿਅਕਤੀ ਤੇ ਅਸੀਂ ਮੁਕੱਦਮਾ ਦਰਜ ਕੀਤਾ। ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਲ- ਜਲਦੀ ਤੋਂ ਜਲਦ ਦੋਸ਼ੀ ਨੂੰ ਫੜ ਕੇ ਗ੍ਰਿਫਤਾਰ ਕੀਤਾ ਜਾਊਗਾ।
ਕੀ ਨਾਮ ਸੀ ਦੋਸ਼ੀ ਦਾ, ਪਤਾ ਲੱਗਿਆ ਕੁਛ?
ਦੋਸ਼ੀ ਇਹ ਬਹਿਲੋਲਪੁਰ ਪਿੰਡ ਦਾ ਹੈਗਾ ਜੀ, ਗਗਨਦੀਪ ਹੈ ਇਹਦਾ ਨਾਮ, ਗਗਨਦੀਪ।
ਕੋਈ ਮਾਮਲਾ ਪਹਿਲਾਂ ਵੀ ਇਹਨਾਂ ਦੇ ਕੋਈ ਦਰਜ ਹੈ?
ਨਹੀਂ ਜੀ ਨਹੀਂ, ਅਹ ਦੋਸ਼ੀ ਵੀ ਤੇ ਇਹ ਲੜਕੀਆਂ ਨੇ ਇੱਕੋ ਬਰਾਦਰੀ ਦੀਆਂ ਨੇ ਤੇ ਆਪਸ ਦੇ ਵਿੱਚ ਨੇੜੇ ਨੇੜੇ ਇਹਨਾਂ ਦੇ ਘਰ ਨੇ ਤੇ ਫਸਟ ਟਾਈਮ ਹੀ ਉਹ ਤੇ ਜਿਹੜਾ ਹੈਗਾ ਲੜਕੇ ਦੇ ਪਰਚਾ ਦਰਜ ਹੋਇਆ।
ਚੰਡੀਗੜ੍ਹ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਅਤੇ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਪੰਨੂ ਨੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਤਿੱਖੇ ਨਿਸ਼ਾਨੇ ਸਾਧਦਿਆਂ ਉਹਨਾਂ ਨੂੰ ਚੌਵੀ ਘੰਟਿਆਂ ਦਾ ਅਲਟੀਮੇਟਮ ਦਿੱਤਾ ਹੈ। ਆਓ ਦੇਖਦੇ ਹਾਂ ਇਸ ਕਾਨਫਰੰਸ ਦੀਆਂ ਮੁੱਖ ਗੱਲਾਂ।
ਇੱਕ ਜਿਹੜੀ ਛੋਟੀ ਜਿਹੀ ਝਲਕ ਤੁਸੀਂ ਵੈਸੇ ਵੇਖੀ ਹੋਣੀ ਆ, ਪਰ ਮੈਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਵਿਖਾਉਣੀ ਚਾਹੁੰਦਾ ਇਹ ਤੋਂ ਪਹਿਲਾਂ ਕਿ ਮੈਂ ਅੱਗੇ ਚੱਲਾਂ। ਇੱਕ ਵਾਰੀ ਪਲੇ ਕਰਨਾ ਰਵਨੀਤ ਸਿੰਘ ਬਿੱਟੂ ਜੀ ਵੱਲੋਂ ਆਖੇ ਗਏ ਕੁਝ ਸ਼ਬਦ।
ਮੰਨਿਆ ਨਾ ਕੋਈ ਕੈਪਟਨ ਅਮਰਿੰਦਰ ਮੰਨਿਆ। ਮੇਰੇ ਮੂਹਰੇ ਹੱਥ ਜੋੜ ਕੇ ਕਹਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜੂ, ਬਣ ਜੂ। ਸਤਾਰਾਂ ਚ ਭਗਵੰਤ ਮਾਨ ਚਲਾ ਗਿਆ ਮ- ਲੜਨ ਸੁਖਬੀਰ ਬਾਦਲ ਦੇ ਉਲਟ। ਮੈਂ ਕਿਹਾ ਜੀ ਮੇਰਾ ਤਾਂ ਹਲਕਾ ਨਹੀਂ, ਮੈਂ ਤਾਂ ਜਲਾਲਾਬਾਦ ਜਾਂ ਕਦੇ ਗਿਆ ਵੀ ਨਹੀਂ, ਯਾਤਰਾ 'ਚ ਗਿਆ ਸੀ। ਮੈਨੂੰ ਉਦੋਂ ਲੜਦੇ ਨੂੰ ਜਲਾਲਾਬਾਦ ਭੇਜਿਆ ਸੁਖਬੀਰ ਬਾਦਲ ਦੇ ਉਲਟ ਤੇ ਇਹਦੇ ਅੱਜ ਦਾ ਮੁੱਖ ਮੰਤਰੀ ਅੱਜ ਭਗਵੰਤ ਮਾਨ ਦਾ। ਸਤਾਰਾਂ 'ਚ ਮੈਂ ਲੜਿਆ ਸੀ ਉੱਥੇ ਜਾ ਕੇ, ਤਾਂ ਕਰਕੇ ਭਗਵੰਤ ਮਾਨ ਨੂੰ ਹਾਰਿਆ ਹਰਾਇਆ ਤੇ ਸੁਖਬੀਰ ਜਿੱਤਿਆ। ਉਦੋਂ ਬਾਅਦ ਆ ਕੇ ਗੱਲ ਵੀ ਨਹੀਂ ਕੀਤੀ, ਮੂੰਹ ਵੀ ਨਹੀਂ ਕੀਤਾ ਵੀ ਭਾਈ ਤੂੰ ਇਲੈਕਸ਼ਨ ਲੜਨ ਗਿਆ ਸੀ।
ਮੈਨੂੰ ਕਿਹਾ ਗਿਆ, ਕਿਹਨੇ? ਹਾਈ ਕਮਾਂਡ ਨੇ ਕਿਹਾ, ਰਾਹੁਲ ਗਾਂਧੀ ਹੋਰਾਂ ਨੇ ਕਿਹਾ ਹੋਊਗਾ, ਸੋਨੀਆ ਗਾਂਧੀ ਜੀ ਨੇ ਕਿਹਾ ਹੋਊਗਾ, ਜਾਂ ਇਹ ਉਸ ਵੇਲੇ ਜਿਹੜੇ ਪੰਜਾਬ ਨੂੰ ਦੇਖ ਰਹੇ ਸੀ ਉਹਨਾਂ ਨੇ ਕਿਹਾ ਹੋਊਗਾ। ਉਹਨਾਂ ਨੂੰ ਕਿਹਨੇ ਕਿਹਾ ਹੋਊਗਾ? ਅਕਾਲੀ ਦਲ ਨੇ ਕਿ ਭਗਵੰਤ ਮਾਨ ਹੋਰੀ ਸਤਾਰਾਂ ਦੇ ਵਿੱਚ ਲੜਨ ਵਾਸਤੇ ਆ ਗਏ, ਉਹਨਾਂ ਨੂੰ ਹਰਾਉਣਾ ਕਿਵੇਂ ਆ? ਬਿੱਟੂ ਜੀ ਆਪ ਕਹਿ ਰਹੇ ਆ, ਭਗਵੰਤ ਮਾਨ ਹੋਰਾਂ ਨੂੰ ਹਰਾਇਆ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉੱਥੋਂ ਜਾ ਕੇ ਜਿਤਾਇਆ।
ਮੁੜ ਕੇ ਕਹਿੰਦੇ ਮੈਨੂੰ ਪੁੱਛਿਆ ਨਹੀਂ। ਜੇ ਰਵਨੀਤ ਸਿੰਘ ਬਿੱਟੂ ਹੁਰੀ ਉੱਥੇ ਨਾ ਜਾਂਦੇ ਤਾਂ ਉਸ ਵੇਲੇ ਭਗਵੰਤ ਮਾਨ ਹੁਰੀ ਜਿੱਤ ਰਹੇ ਸੀ, ਹੰਸਰਾਜ ਜੋਸਨ ਹੋਰਾਂ ਨੂੰ ਉਹ ਟਿਕਟ ਮਿਲਣੀ ਸੀ। ਇਹਨਾਂ ਨੂੰ ਇਹ ਸੀ ਵੀ ਉਹਨਾਂ ਨੇ ਜਿੱਤਣਾ ਨਹੀਂ। ਇੱਕ ਸਮਝੌਤਾ ਲੰਬੀ ਵਾਲੀ ਸੀਟ ਦੇ ਉੱਤੇ ਕੀਤਾ ਗਿਆ। ਸਭ ਨੂੰ ਪਤਾ ਕਿ ਉਸ ਜਗ੍ਹਾ ਦੇ ਉੱਤੇ ਜਰਨੈਲ ਸਿੰਘ ਹੋਰਾਂ ਦੀ ਪੋਜੀਸ਼ਨ ਉਸ ਵੇਲੇ ਵਧੀਆ ਸੀ। ਉਹਨਾਂ ਨੂੰ ਹਰਾਉਣ ਦੇ ਵਾਸਤੇ ਕੌਣ ਜਾਂਦਾ ਹੈ? ਕੈਪਟਨ ਅਮਰਿੰਦਰ ਸਿੰਘ ਹੁਰੀ। ਨਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਪਹਿਲਾਂ ਦੋ ਵਾਰੀ ਕਿਸੇ ਜਗ੍ਹਾ ਤੋਂ ਜਿਹੜੀਆਂ ਸੀ ਉਹ ਚੋਣਾਂ ਲੜੀਆਂ, ਨਾ ਉਸ ਤੋਂ ਬਾਅਦ ਲੜੀਆਂ। ਰਵਨੀਤ ਸਿੰਘ ਬਿੱਟੂ ਹੁਰੀ ਉਦੋਂ ਲੜਨ ਦੇ ਵਾਸਤੇ ਚਲੇ ਗਏ ਉੱਥੇ ਜਲਾਲਾਬਾਦ, ਮੁੜ ਕੇ ਤਾਂ ਨਹੀਂ ਗਏ ਕਦੀ। ਕੈਪਟਨ ਅਮਰਿੰਦਰ ਸਿੰਘ ਹੋਰੀ ਲੰਬੀ ਉਸ ਵੇਲੇ ਲੜਨ ਚਲੇ ਗਏ, ਮੁੜ ਕੇ ਤਾਂ ਕਦੀ ਨਹੀਂ ਗਏ। ਉਹਦਾ ਕਾਰਨ ਕੀ ਸੀਗਾ ਕਿ ਸਤਾਰਾਂ ਦੇ ਵਿੱਚ ਇਹਨਾਂ ਨੇ ਸਰਕਾਰ ਆਉਣ ਤੋਂ ਰੋਕਣੀ ਸੀ ਕਿਸੇ ਤਰੀਕੇ ਦੇ ਨਾਲ, ਕਿ ਜੇ ਤੀਜੀ ਧਿਰ ਆ ਗਈ ਫਿਰ ਸਾਡੇ ਦੋਵਾਂ ਦਾ ਕੀ ਬਣੂਗਾ, ਕਿਉਂਕਿ ਅਸੀਂ ਤਾਂ ਮਿਲ ਕੇ ਖੇਡ ਰਹੇ ਹਾਂ ਵੀ ਪੰਜ ਸਾਲ ਤੂੰ ਲੁੱਟ, ਪੰਜ ਸਾਲ ਫਿਰ ਮੈਂ ਲੁੱਟੂੰਗਾ। ਜਦੋਂ ਮੇਰੀ ਸੱਤਾ ਆ ਗਈ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੇ ਜੇ ਮੇਰੀ ਸੱਤਾ ਆ ਗਈ ਤੇ ਤੂੰ ਮੈਨੂੰ ਕੁਝ ਨਾ ਕਹੀਂ।
ਹਰਿਆਣਾ ਦੇ ਪੰਚਕੂਲਾ ਵਿੱਚ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਸੈਸ਼ਨ ਜੱਜ ਨੂੰ ਅਦਾਲਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਮਿਲੀ। ਧਮਕੀ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਅਤੇ ਪੂਰਾ ਕੋਰਟ ਕੰਪਲੈਕਸ ਖਾਲੀ ਕਰਵਾ ਲਿਆ ਗਿਆ। ਪੁਲਿਸ ਅਤੇ ਡੌਗ ਸਕੁਐਡ ਵੱਲੋਂ ਪੂਰੇ ਇਲਾਕੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ। ਡੀਸੀਪੀ ਸ੍ਰਿਸ਼ਟੀ ਗੁਪਤਾ ਮੁਤਾਬਕ ਜਾਂਚ ਦੌਰਾਨ ਹਰ ਹੁਣ ਤੱਕ ਕੋਈ ਵੀ ਸ਼ੱਕੀ ਵਸਤੂ ਬਰਾਮਦ ਨਹੀਂ ਹੋਈ ਹੈ। ਉਧਰ ਪੰਜਾਬ ਅਤੇ ਹਰਿਆਣਾ ਹਾਈਕੋਰਟ ਨੂੰ ਵੀ ਅਲਰਟ ਤੇ ਰੱਖਿਆ ਗਿਆ ਹੈ। ਫਿਲਹਾਲ ਮਾਮਲੇ ਦੀ ਜਾਂਚ ਜਾਰੀ ਹੈ।
ਇਹ ਸਨ ਦਿਨ ਭਰ ਦੀਆਂ ਖਾਸ ਖਬਰਾਂ ਤੇ ਫਿਰ ਹਾਜ਼ਰ ਹੋਵਾਂਗੇ ਹੋਰ ਅਪਡੇਟਸ ਲੈ ਕੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ Anakh Punjab T V.